ਹਾਂਜੀ ਦੋਸਤੋ, ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਧੂਤੇ ਪਿੰਡੀ ਵਾਲੇ ਦੇ ਪਿੰਡ, ਪਿੰਡੀ ਢਿੱਲਵਾਂ। ਸੋ ਇਸ ਵਕਤ ਇੱਥੇ ਪਹੁੰਚੇ ਨੇ ਗਿੱਪੀ ਗਰੇਵਾਲ ਤੇ ਐਮੀ ਵਿਰਕ, ਨਿਮਰਤ ਖਹਿਰਾ ਤੇ ਸਰਗੁਣ ਮਹਿਤਾ ਜੀ। ਸਰਬਾਲਾ ਜੀ ਜਿਹੜੀ ਫਿਲਮ ਆ ਰਹੀ ਹੈ ਉਹਨਾਂ ਦੀ, ਉਹਦੇ ਪ੍ਰਮੋਸ਼ਨ ਦੇ ਲਈ ਪਹੁੰਚੇ ਨੇ। ਸੋ ਪਿੰਡੀ ਵਾਲੇ ਦੇ ਘਰੇ ਪਹੁੰਚੇ ਹੋਏ ਨੇ, ਧੂਤੇ ਪਿੰਡੀ ਵਾਲੇ ਦੇ ਘਰੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਿੰਡੀ ਵਾਲੇ ਵੱਲੋਂ ਉਹਨਾਂ ਦੀ ਟੀਮ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ ਬਾਬਿਆਂ ਦੀ ਫੋਟੋਆਂ ਦੇਖ ਕੇ। ਸੋ ਤੁਸੀਂ ਦੇਖ ਸਕਦੇ ਹੋ ਐਮੀ ਵਿਰਕ ਦਿਖਾਈ ਦੇ ਰਹੇ ਨੇ ਸਕਰੀਨ ਤੇ, ਤੇ ਤੁਹਾਨੂੰ ਗਿੱਪੀ ਗਰੇਵਾਲ ਵੀ ਜਿਹੜਾ ਇਸ ਟਾਈਮ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਤਸਵੀਰਾਂ ਦੇ ਵਿੱਚ ਬਾਰਿਸ਼ ਹੈ ਜਿਹੜੀ ਪੈ ਰਹੀ ਹੈ ਥੋੜ੍ਹੀ ਥੋੜ੍ਹੀ, ਤੇ ਤੁਸੀਂ ਦੇਖ ਸਕਦੇ ਹੋਗੇ ਆਪਾਂ ਪਹੁੰਚੇ ਹੋਏ ਆਂਗੇ ਪਿੰਡੀ ਢਿੱਲਵਾਂ, ਧੂਤੇ ਪਿੰਡੀ ਵਾਲੇ ਦੇ ਪਿੰਡ। ਇਸ ਵਕਤ ਉਹਨਾਂ ਦੇ ਘਰੇ ਖੜ੍ਹੇ ਹਾਂ, ਤੁਸੀਂ ਦੇਖ ਸਕਦੇ ਹੋਗੇ ਗਿੱਪੀ ਗਰੇਵਾਲ ਹੋਰੀ ਆਏ ਹੋਏ ਨੇਗੇ। ਇਸ ਵਕਤ ਗਿੱਪੀ ਗਰੇਵਾਲ ਵੱਲੋਂ ਸਨੈਪ ਆ ਜਿਹੜੀ ਪਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ ਗਿੱਪੀ ਗਰੇਵਾਲ ਜੀ। ਸਰਬਾਲਾ ਜੀ ਦੀ ਟੀਮ ਦੇ ਜਿਹੜੀ ਪਹੁੰਚੀ ਇੱਥੇ, ਸਰਬਾਲਾ ਜੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਪਹੁੰਚੇ ਹੋਏ ਨੇ ਪਿੰਡਾਂ ਦੇ ਵਿੱਚ, ਧੂਤੇ ਪਿੰਡੀ ਵਾਲੇ ਦੇ ਘਰੇ ਪਹੁੰਚੇ ਹੋਏ ਨੇ ਇਸ ਟਾਈਮ।
ਕੀ, ਕਿੱਥੇ ਤੱਕ ਭਰ ਰਿਹਾ?
ਬਾਹਲੀ ਦੂਰ ਤੱਕ।
ਹਾਂ, ਬੜਾ ਹੈ।
ਚੱਕ ਦੇ ਮੇਰਾ ਫੋਨ।
ਇਹ ਤੇਰਾ ਫੋਨ ਚੱਕੂ, ਪੈਰ ਛੱਡ ਗਿਆ ਇਹ। ਪੈਰ ਛੱਡ ਗਿਆ, ਹੁਣ ਤੇਰਾ ਫੋਨ ਚੱਕੂ।
ਓ ਹੋ ਖੜਾ ਓਏ।
ਕੌਣ ਖੜਾ ਯਾਰ?
ਐਮੀ ਦਾ ਉਹ ਖੜਾ ਹੈਗਾ, ਦੂਜਾ ਗਿੱਪੀ ਖੜਾ। ਐਮੀ ਵੀ ਖੜਾ ਓਏ, ਐਮੀ ਵੀ ਖੜਾ ਓਏ।
ਫੇਰ ਖੜਾ ਹੋਊ ਯਾਰ, ਫੇਰ ਕਿੱਡੀ ਗੱਲ ਆ। ਆ ਮੈਂ ਖੜਾ, ਮੈਨੂੰ ਦੇਖ ਲੈ। ਆ ਮੈਂ ਖੜਾ।
ਮੈਨੂੰ ਖੜੀ ਆ। ਆ ਜਾ ਮੈਂ ਪੇਟੀਐਮ
ਲਓ ਜੀ, ਤੇ ਹੁਣ ਵਾਪਸੀ ਹੋਣੀ ਹੈਗੀ ਇਹਨਾਂ ਦੀ, ਸਾਰੀ ਟੀਮ ਦੀ ਵਾਪਸੀ ਜਿਹੜੀ ਧੂਤੇ ਪਿੰਡੀ ਵਾਲੇ ਦੇ ਘਰੋਂ, ਤੇ ਹੁਣ ਅੱਗੇ ਜਾਣਾ ਗਾ, ਤਾਂ ਕਰਕੇ ਇਹਨਾਂ ਨੇ ਹੁਣ ਵਾਪਸ ਜਾਣਗੇ।
ਲੋਕਾਂ ਦੇ ਵੱਲੋਂ ਸੈਲਫੀਆਂ ਲਈਆਂ ਜਾ ਰਹੀਆਂ ਨੇਗੀਆਂ ਸਾਰੀ ਟੀਮ ਦੇ ਨਾਲ। ਤੁਸੀਂ ਕਿਵੇਂ ਹੈ ਨਾ ਧੱਕਾ ਮੁੱਕੀ ਹੋ ਰਹੀ ਆ। ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈਗਾ। ਇਧਰ ਧੂਤੇ ਪਿੰਡੀ ਵਾਲੇ ਦੇ ਨਾਲ ਤਸਵੀਰਾਂ ਖਿਚਾਈਆਂ ਜਾ ਰਹੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਧੂਤਾ ਪਿੰਡੀ ਵਾਲਾ, ਇਹਨਾਂ ਦੇ ਘਰੇ ਜਿਹੜਾ ਅੱਜ ਸਰਵਾਲਾ ਦੀ ਟੀਮ ਸਾਰੀ ਪਹੁੰਚੀ ਸੀ ਤੇ ਉਹਨਾਂ ਦੇ ਫੈਨਾਂ ਵੱਲੋਂ ਜਿਹੜੀਆਂ ਫੋਟੋਆਂ ਖਿਚਾਈਆਂ ਜਾ ਰਹੀਆਂ ਨੇਗੀਆਂ ਧੂਤੇ ਪਿੰਡੀ ਵਾਲੇ ਦੇ ਵੱਲੋਂ।